ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਦਾ ਜਿਹੜਾ ਸਾਡਾ ਵਿਸ਼ਾ ਹੈ, ਉਹ ਹੈ ਲੱਲਾ ਤੇ ਲੱਲੇ ਪੈਰ ਬਿੰਦੀ ਦੇ ਵਿੱਚ ਕੀ ਅੰਤਰ ਹੈ। ਸੋ ਇਹ ਜਿਹੜੇ ਦੋ ਅੱਖਰ ਨੇ ਸਾਡੀ ਗੁਰਮੁਖੀ ਦੇ, ਜਿਹੜਾ ਤੇ ਲੱਲਾ ਹੈ, ਉਹ ਹੈ ਅਖੀਰਲੇ ਵਰਗ ਦਾ ਅੱਖਰ ਤੇ ਲੱਲੇ ਪੈਰ ਬਿੰਦੀ ਨਵੀਨ ਵਰਗ ਦਾ ਅੱਖਰ ਹੈ, ਠੀਕ ਹੈ, ਅਖੀਰਲਾ ਅੱਖਰ ਹੈ। ਤੇ ਇਹਨਾਂ ਦਾ ਉਚਾਰਨ ਸਥਾਨ ਕੀ ਹੈ, ਇਹ ਕਰਾਂਗੇ। ਇੱਥੋਂ ਤੱਕ ਕਿ ਜਦੋਂ ਅਸੀਂ ਇਹਨਾਂ ਨੂੰ ਇੱਕ ਦੂਜੇ ਦੀ ਜਗ੍ਹਾ ਤੇ ਵਰਤ ਲਈਏ ਤੇ ਇਹਨਾਂ ਦੇ ਅਰਥ ਵੀ ਬਦਲ ਜਾਂਦੇ ਨੇ। ਮੰਨ ਲਓ ਜੇ ਲੱਲੇ ਦੀ ਜਗ੍ਹਾ ਤੇ ਲੱਲੇ ਪੈਰ ਬਿੰਦੀ ਵਾਲਾ ਤੁਸੀਂ ਵਰਤ ਲਿਆ ਤਾਂ ਉਹਦਾ ਅਰਥ ਕੁਝ ਹੋਰ ਹੀ ਹੋਏਗਾ। ਠੀਕ ਹੈ, ਮੈਂ ਤੁਹਾਨੂੰ ਸਮਝਾਉਣੀ ਆ ਕਿ ਪਹਿਲਾਂ ਇਹਨਾਂ ਦਾ ਉਚਾਰਨ ਸਥਾਨ ਕੀ ਹੈ। ਸਭ ਤੋਂ ਪਹਿਲਾਂ ਜਿਵੇਂ ਪੈਂਤੀ ਵਾਲਾ ਇਹ ਲੱਲਾ ਆ ਸਾਡਾ ਅਖੀਰਲੇ ਵਰਗ ਦਾ ਅੱਖਰ, ਹਨਾ, ਯਈਆ, ਰਾਰਾ, ਲੱਲਾ। ਠੀਕ ਆ, ਤੇ ਜਦੋਂ ਅਸੀਂ ਇਹਨੂੰ ਬੋਲਣਾ ਆ, ਦੇਖੋ, ਲ, ਬੋਲ ਕੇ ਦੇਖੋ, ਲ। ਤੁਹਾਡੀ ਜਿਹੜੀ ਜੀਭ ਦਾ ਅਗਲਾ ਹਿੱਸਾ ਆ, ਬਲੇਡ ਆ ਜੀਭ ਦਾ ਅਗਲਾ ਹਿੱਸਾ, ਉਹ ਤੁਹਾਡੇ ਉੱਪਰਲੇ ਦੰਦਾਂ ਦੇ ਅੰਦਰਲੇ ਪਾਸੇ ਮਸੂੜਿਆਂ ਨੂੰ ਛੂ ਕੇ ਆਏਗੀ ਤੁਹਾਡੀ ਜੀਭ। ਠੀਕ ਆ? ਤੇ ਜਦੋਂ ਤੁਸੀਂ ਲੱਲੇ ਪੈਰ ਬਿੰਦੀ ਦਾ ਉਚਾਰਨ ਕਰੋਗੇ, ਤੇ ਉਦੋਂ ਵੇਖੋ, ਲ, ਲ, ਖਿਲਾਰ ਕੇ ਜੇ ਬੋਲਣਾ ਇਹਨੂੰ, ਤੇ ਤੁਹਾਡੀ ਜਿਹੜੀ ਜੀਭ ਆ, ਉਹ ਛੂਏਗੀ ਉੱਪਰ ਜਾ ਕੇ। ਤੇ ਜਦੋਂ ਤੁਸੀਂ ਲੱਲੇ ਪੈਰ ਬਿੰਦੀ ਦਾ ਉਚਾਰਨ ਕਰੋਗੇ, ਤੇ ਉਦੋਂ ਵੇਖੋ, ਲ, ਲ, ਖਿਲਾਰ ਕੇ ਜੇ ਬੋਲਣਾ ਇਹਨੂੰ, ਤੇ ਤੁਹਾਡੀ ਜਿਹੜੀ ਜੀਭ ਆ, ਉਹ ਛੂਏਗੀ ਉੱਪਰ ਜਾ ਕੇ ਤੁਹਾਡੇ ਤਾਲੂ ਨੂੰ। ਤਾਲੂ ਦਾ ਪਤਾ ਕੀ ਹੁੰਦਾ? ਸਖਤ ਹਿੱਸਾ ਜਿਹੜਾ ਹੁੰਦਾ ਨਾ, ਤਾਲੂ ਹੁੰਦਾ ਆ। ਤੇ ਹੁਣ ਵੇਖੋ, ਅਸੀਂ ਕੁਝ ਸ਼ਬਦ ਲਿਖੇ ਨੇ, ਤੇ ਹੁਣ ਤੁਸੀਂ ਵੇਖਿਓ, ਉਚਾਰ ਕੇ ਵੀ ਵੇਖਿਓ, ਤੇ ਫਿਰ ਵੇਖੋ ਇਹਨਾਂ ਦੇ ਅਰਥਾਂ 'ਚ ਕੀ ਬਦਲਾਅ ਆਉਂਦਾ। ਜਿਵੇਂ ਜਿਸ ਤਰ੍ਹਾਂ ਪਹਿਲਾ ਸ਼ਬਦ ਮੈਂ ਲਿਖਿਆ ਬੋਲੀ। ਬੋਲੀ, ਜਿਵੇਂ ਸਾਫ਼ ਹੀ ਸਾਨੂੰ ਪਤਾ ਲੱਗਦਾ ਬੋਲੀ। ਅਗਲਾ ਸ਼ਬਦ ਆ ਬਾਲ, ਯਾਨੀ ਜਿਹਦਾ ਮਤਲਬ ਹੁੰਦਾ ਹੈ ਬਾਲ ਬੱਚੇ। ਬਾਲ ਬੱਚੇ ਠੀਕ ਆ? ਤੁਸੀਂ ਅਜੇ ਆਪ ਬਾਲ ਹੋ ਕਿ ਨਹੀਂ, ਵੱਡੇ ਹੋ ਗਏ ਹੋ? ਵੱਡੇ ਹੋ ਗਏ ਹੋ, ਜ਼ਿਆਦਾ ਹੀ ਵੱਡੇ ਹੋ ਗਏ ਹੋ। ਉਸ ਤੋਂ ਬਾਅਦ ਬਾਲ, ਬਾਲ ਮਤਲਬ ਚੁੱਲ੍ਹੇ 'ਚ ਅੱਗ ਬਾਲ, ਅੱਗ ਬਾਲਣਾ, ਉਹ ਵਾਲਾ ਬਾਲ, ਠੀਕ ਹੈ। ਉਸ ਤੋਂ ਬਾਅਦ ਹੈ ਜੀ ਬਲ। ਬਲ, ਤੁਹਾਡੇ 'ਚ ਕਿੰਨਾ ਬਲ ਆ, ਕਿੰਨੀ ਤਾਕਤ ਹੈ ਤੁਹਾਡੇ 'ਚ, ਇਹ ਉਹ ਵਾਲਾ ਬਲ ਆ। ਬਲ, ਉਹੀ ਬਾਲ ਦੇ ਨਾਲ ਦਾ ਬਲ ਮਤਲਬ ਬਲਣਾ। ਚੁੱਲ੍ਹੇ 'ਚ ਲੱਕੜਾਂ ਬਲਦੀਆਂ ਪਈਆਂ? ਚੁੱਲ੍ਹੇ 'ਚ ਪਾਥੀਆਂ ਬਲਦੀਆਂ ਪਈਆਂ, ਵੇਖੀਆਂ? ਠੀਕ ਆ। ਤਲ, ਤਲ ਕਿਸੇ ਚੀਜ਼ ਦਾ ਧਰਾਤਲ ਹੁੰਦਾ ਹੈ, ਤਲਾ ਹੇਠਲਾ ਹਿੱਸਾ। ਉਦਾਹਰਨ ਦੇ ਤੌਰ ਤੇ ਆਹ ਜਿਹੜੀ ਬੋਤਲ ਆ, ਇਹਦਾ ਆਹ ਵਾਲਾ ਜਿਹੜਾ ਹਿੱਸਾ ਹੈ ਕਿ ਇਹਦਾ ਤਲ ਆ, ਤਲਾ ਆ ਇਹਦਾ, ਠੀਕ ਹੈ। ਇੱਕ ਹੁੰਦਾ ਤਲ, ਤਲ, ਜਿਵੇਂ ਕੜਾਹੀ ਦੇ ਵਿੱਚ ਕੋਈ ਚੀਜ਼ ਅਸੀਂ ਤਲਦੇ ਹਾਂ, ਪਕੌੜੇ ਤਲਣਾ, ਸਮੋਸੇ ਤਲਣਾ, ਪੂੜੀਆਂ ਤਲਣਾ, ਤਲਦੇ ਹੋ? ਹਾਂ, ਉਹ ਤਲ। ਪਾਲਾ, ਪਾਲਾ ਇੱਕ ਨਾਮ ਆ, ਕਿਹਦਾ ਨਾਮ ਹੈਗਾ? ਕਿਸੇ ਦਾ ਹੈਗਾ ਆ? ਦੱਸੋ। ਕਿਹਦੇ ਪਾਪੇ ਦਾ? ਅਰਮਾਨ ਦੇ ਪਾਪੇ ਦਾ ਨਾਮ ਪਾਲਾ। ਬੜਾ ਸੋਹਣਾ ਨਾਮ ਹੁੰਦਾ ਸੀ ਪਿਛਲੇ ਸਮੇਂ ਦੇ ਵਿੱਚ, ਬਹੁਤ ਇਹ ਨਾਮ ਰੱਖਿਆ ਜਾਂਦਾ ਸੀ। ਠੀਕ ਹੈ, ਇੱਕ ਹੁੰਦਾ ਪਾਲਾ। ਤੁਸੀਂ ਸਿਆਲਾਂ ਦੇ ਵਿੱਚ ਨਹਾ ਕੇ ਨਹੀਂ ਆਉਂਦੇ, ਤੁਸੀਂ ਪੁੱਛਦੇ ਆ ਕਿਉਂ ਨਹੀਂ ਨਹਾਤੇ, ਉਦੋਂ ਤੁਸੀਂ ਕਹਿੰਦੇ ਨਹੀਂ ਮੈਨੂੰ ਪਾਲਾ ਲੱਗਦਾ ਸੀ? ਕਹਿੰਦੇ ਹੋ ਨਾ, ਮੈਨੂੰ ਪਾਲਾ, ਸਿੱਧਾ ਹੀ ਜਵਾਬ ਦਿੰਦੇ ਹੋ ਜੀ, ਮੈਨੂੰ ਪਾਲਾ ਲੱਗਦਾ ਸੀ, ਮੈਂ ਤਾਂ ਨਹੀਂ ਨਹਾਤਾ। ਉਹ ਵਾਲਾ ਪਾਲਾ ਯਾਨੀ ਕਿ ਠੰਡ ਲੱਗੀ। ਠੀਕ ਆ, ਉਮੀਦ ਕਰਦੀ ਹਾਂ ਤੁਹਾਨੂੰ ਇਹ ਸਾਰੇ ਸ਼ਬਦ ਸਮਝ ਆ ਗਏ ਹੋਣਗੇ। ਆ ਗਏ?
ਹਾਂਜੀ।
ਪਤਾ ਲੱਗ ਗਿਆ ਕੀ ਫਰਕ ਆ?
ਹਾਂਜੀ।
ਚਲੋ ਠੀਕ ਆ, ਹੁਣ ਅਗਲੀ ਕਲਾਸ ਦੇ ਵਿੱਚ ਕੋਈ ਹੋਰ ਐਵੇਂ ਦਾ ਆਪਾਂ ਸ਼ਬਦ, ਸੌਰੀ, ਅੱਖਰ ਲੈ ਕੇ ਆਵਾਂਗੇ ਬਿੰਦੀ ਵਾਲਾ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।